ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਬਾਈ ਟੌਪ ਕੁਆਲਿਟੀ ਦੇ ਆਗੇ, ਤੋਹਫੇ ਹੀ ਆ ਗਏ ਇੱਕ ਤਰ੍ਹਾਂ ਦੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤੋਕੜ ਗੱਬਣ ਚੈੱਕ ਪਾਸ ਵੈੜ, ਤੇ ਇੱਕ ਆ ਗਈ ਤਾਜੀ ਸੂਈ, ਤੇ ਇੱਕ ਨਾ ਜਿਹੜਾ ਤੁਹਾਨੂੰ ਦਿਖਾਵਾਂਗੇ ਬਾਈ ਲਾਸਟ ਤੇ ਹੀਫਰ ਬੱਚਾ ਦਿਖਾਵਾਂਗੇ, ਬਹੁਤ ਸੋਹਣਾ ਕੁਆਲਿਟੀ ਵਾਲਾ ਬੱਚਾ ਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਜੀ, ਕਿਰਪਾ ਮਾਲਕ ਦੀ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਰਦਾ ਬਈ, ਤੈਨੂੰ ਪਤਾ ਆਪਣਾ ਮੁੱਲ ਜਾਇਜ਼ ਹੁੰਦੇ ਆ ਤੇ ਸਾਫ ਸੁਥਰਾ ਮਾਲ ਲੈਂਦੇ ਆ।
ਹੂੰ ਸਹੀ ਗੱਲ ਆ ਬਾਈ।
ਪਹਿਲੇ ਜਾਂ ਦੂਜੇ ਫੋਨ ਤੇ ਸੇਲ ਹੋ ਜਾਂਦਾ ਆਪਣਾ।
ਹੂੰ ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਆ ਬਈ, ਪਿੰਡ ਜਿਉਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, ਸੱਤ ਕਿਲੋਮੀਟਰ ਤਵਾ ਸ਼ਹਿਰ, ਨੇੜੇ ਦੇ ਪਿੰਡ ਬੱਲੋ ਬਦਿਆਲਾ, ਕੜੇਲਾ ਕੜੇਲੀ।
ਹੂੰ ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਅੱਜ ਫਿਰ ਤਿੰਨੇ ਹੀ ਤੋਹਫੇ ਦਿਖਾਉਣੇ ਆ ਹਨਾ?
ਤਿੰਨੇ ਨਗੀਨੇ ਬਈ, ਪਹਿਲੇ ਪਹਿਲੇ ਫੋਨ ਤੇ ਸੌਦੇ ਹੋਣ ਵਾਲਾ ਕੰਮ ਆ।
ਹੂੰ ਸਹੀ ਗੱਲ ਆ ਬਾਈ। ਤੇ ਪਹਿਲੇ ਨੰਬਰ ਤੇ ਜਿਹੜੀ ਵੈੜ ਦੇਖ ਰਿਹਾ, ਤੋਕੜ ਗੱਬਣ ਆ ਗਈ ਬਾਈ।
ਇਹ ਬਈ ਗੱਭਣ ਸਾਢੇ ਤਿੰਨ ਮਹੀਨਿਆਂ ਦੀ, ਚੈੱਕ ਪਾਸ ਆ ਤੇ ਤੇਰਾਂ ਲੀਟਰ ਦੁੱਧ ਅਗਲਾ ਬਾਰਾਂ ਮੰਨ ਲੇ।
ਠੀਕ ਹੈ, ਠੀਕ ਹੈ ਬਾਈ।
ਹਾਂ, ਆਪਣੀ ਤਸੱਲੀ ਆ ਬਾਈ, ਅਗਲਾ ਉਹਦੀ ਕਰਾ ਕੇ ਲਿਜਾਵੇ, ਗੇਟੋਂ ਬਾਹਰ ਗੱਭਣ ਦੀ ਗਾਰੰਟੀ ਕੋਈ ਨਹੀਂ।
ਤੇ ਬਾਈ ਆਪਣੀ ਤਸੱਲੀ ਕਰਾਈ ਦੀ ਹੈ ਜੇ ਕੋਈ ਵੀਰ ਆਉਂਦਾ। ਠੀਕ ਹੈ।
ਇੱਥੇ ਡਾਕਟਰ ਲਿਆਵੇ, ਜੇ ਖਾਲੀ ਹੋਈ ਆਪਾਂ ਦੇਵਾਂਗੇ, ਗੱਭਣ ਹੋਏ ਅਗਲੇ ਦਾ ਖਰਚਾ।
ਹੂੰ ਠੀਕ ਹੈ ਬਾਈ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ।
ਹਾਂ, ਚਵਾਈ ਤਿੰਨ ਟਾਈਮ ਕਰ ਲੈ, ਚਾਰ ਟਾਈਮ ਕਰ ਲੈ, ਚਵਾਈ ਦੀ ਕੋਈ ਦਿੱਕਤ ਨਹੀਂ ਆਪਾਂ ਨੂੰ।
ਠੀਕ ਹੈ ਬਾਈ। ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ ਕਰਮ ਨੂੰ। ਬਾਕੀ ਥਣ ਲੇਵਾ ਦਿਖਾਉਣੇ ਆ ਬਾਈ, ਬਾਹਲਾ ਚੰਗਾ ਥਣ ਆ ਗਿਆ ਹਨਾ।
ਬਾਹਲਾ ਬਾਈ।
ਸਹੀ ਗੱਲ ਆ। ਬਾਕੀ ਲੇਵਾ, ਹੂੰ
ਬਾਕੀ ਲੇਵਾ ਦੇਖ ਲਾ ਬਾਈ, ਹਜੇ ਗਿਆਰਾਂ ਬਾਰਾਂ ਵਜੇ ਆ, ਆਥਣ ਨੂੰ ਤਾਂ ਤਾਜ਼ੀਆਂ ਨਾਲ ਭੈੜਾ ਥੱਲਿਓਂ ਦਾ, ਇਹਨਾਂ ਦਾ ਹੱਥ ਨੂੰ ਤਾਜ਼ੀਆਂ ਨਹੀਂ ਬਣਾਉਂਦੀਆਂ
ਸਹੀ ਗੱਲ ਆ ਬਾਈ। ਲੈ ਫੀਟਿੰਗ ਚੈੱਕ, ਸਹੀ ਗੱਲ ਆ, ਬੜਾ ਚੰਗਾ ਆ ਗਿਆ ਹਨਾ।
ਬਾਹਲਾ ਬਾਈ।
ਕਿਆ ਬਾਤ।
ਫਿਟਨੈਸ ਵਾਲਾ ਲੇਵਾ,
ਹੂੰ ਫਿਟਨੈਸ ਵਾਲਾ ਲੇਵਾ।
ਬਾਕੀ ਆ ਚੀਜ਼ ਮਿਲਦੀ ਨਹੀਂ ਬਾਈ।
ਤੇ ਬਾਈ ਇਹਨੂੰ ਹੁਣ ਅਗਲਾ ਐਰ ਸ਼ਹਿਰ ਮੰਨੇ ਕਿ ਜਰਸੀ ਮੰਨੇ?
ਬਾਈ ਕੁਛ ਮੰਨ ਲੈ, ਜਰਸੀ ਵੀ ਪਿਓਰ ਆ ਤੇ ਐਰਸ਼ ਕਲਰ ਐ ਸ਼ਹਿਰ ਵਾਲਾ।
ਹਾਂ, ਕਲਰ ਐਰ ਸ਼ਹਿਰ ਵਾਲਾ।
ਜਰਸੀ ਦਿਖਾ ਦੇ ਲੈ, ਬੋਦੀ ਬਾਦੀ ਦਿਖਾ ਦੇ, ਮੂੰਹ ਜਰਸੀਆਂ ਵਾਲਾ ਬਾਈ।
ਹੂੰ ਮੂੰਹ ਜਰਸੀ ਵਾਲਾ ਹਨਾ। ਸਹੀ ਗੱਲ ਆ। ਕੁਆਲਿਟੀ ਦੇਖੋ ਤੁਸੀਂ ਵੈੜ ਦੀ, ਇੱਕ ਨੰਬਰ।
ਕੋਈ ਟੁੱਟੀ ਭੱਜੀ ਜੀ ਮੰਨ ਕੇ ਲਾਵੇ, ਟੁੱਟੀ ਭੱਜੀ ਜੀ ਆ।
ਮੈਂ ਕਹਣਾ ਨਾ ਵਧੀਆ ਕੱਦ ਕਾਠ ਆ, ਸੋਹਣੇ ਨਿੱਗਰ ਨਰੋਏ ਸਰੀਰ ਚ ਆ ਕਰਮ ਵਾਲੀ।
ਹਾਂ ਹਾਂ, ਐ ਨਹੀਂ ਹੈਗੀ, ਬਾਕੀ ਠੰਡੀ ਆ ਬਾਈ। ਲੈ
ਲੈ ਚੈੱਕ ਕਰੋ ਬਾਈ, ਠੰਡੀ ਠੰਡੀ ਦੇਖੋ ਕਰਮ ਵਾਲੀ ਫੁੱਲ, ਕਹਿਣਾ ਕੁਛ ਨਹੀਂ ਹਨਾ।
ਲੈ, ਮੈਂ ਕਿਹਾ ਕੁਛ ਵੀ ਨਹੀਂ ਕਹਿੰਦੀ। ਲੈ ਜੇ ਲੱਤਾਂ ਫੜ ਲਾ, ਐ ਨਹੀਂ ਕਹੇਗਾ।
ਸਹੀ ਗੱਲ ਆ, ਮੇਨ ਗੱਲ ਨਾ ਠੰਡੇ ਸੀਲ ਦੀ ਹੁੰਦੀ ਆ।
ਲੇਵਾ ਦਿਖਾ ਦੇ ਲੈ, ਕੁਆਲਿਟੀ ਲੇਵੇ ਦੀ,
ਸਹੀ ਗੱਲ ਆ। ਮੈਂ ਕਹਣਾ ਕਿਆ ਬਾਤ ਆ, ਲੇਵੇ ਦੀ ਕੁਆਲਿਟੀ ਤਾਂ ਨਾ ਆਪ ਬੋਲਦੀ ਆ ਬਾਈ। ਲੇਵਾ ਫਿਟਨੈਸ ਵਾਲਾ ਲੇਵਾ ਲੱਗਾ ਵਾ ਕਰਮ ਵਾਲੀ ਨੂੰ, ਐ ਲਾ ਲਓ ਵੀ ਠੋਸ ਹਵਾਨਾ।
ਫਿਟਨੈਸ ਵਾਲਾ ਬਾਈ। ਬਾਈ ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਇਹਨੇ ਦਿੱਤਾ ਪਿਆ ਤਾਜੀ ਨੇ, ਤਾਜੀ ਦਾ ਰਿਕਾਰਡ ਇਹਦਾ।
ਠੀਕ ਆ। ਤੇ ਬਾਈ ਮੁੱਲ ਇਹਦਾ ਫਿਰ ਕੀ ਰਹੂਗਾ ਲੈਣ?
ਮੁੱਲ ਬਾਈ ਦੇਖ ਕਰਾ ਲੈ ਸੱਠ ਕੋਈ ਕਰਾ ਲੈ ਪੈਂਹਠ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦੇ।
ਹੂੰ ਟੋਟਲੀ।
ਅਹੀ ਪਰ ਵੱਛੀ ਦਿੰਦਾ ਪੰਜਾਹ ਪਚਵੰਜਾ ਹਜ਼ਾਰ ਦੀ ਅਗਲਾ।
ਸਹੀ ਗੱਲ ਆ ਬਾਈ, ਲੈਣ ਦੇਣ ਮੁੱਲ।
ਇਹ ਤੇਰਾਂ ਲੀਟਰ ਦੁੱਧ ਲੈ ਕੇ ਜਾਊਗਾ, ਸਾਢੇ ਤਿੰਨ ਮਹੀਨਿਆਂ ਦੀ ਗੱਭਣ
ਹੂੰ ਸਹੀ ਗੱਲ ਆ।
ਬਾਈ, ਤਾਜ਼ੀਆਂ ਜਿੰਨਾ ਦੇਈ ਜਾਂਦੀ ਆ ਹੁਣ ਵੀ।
ਹੂੰ ਬਾਕੀ ਬੋਦੀ ਬਾਦੀ ਚਮਕ ਦਮਕ ਤੋਰਾ ਤਾਰਾ।
ਬੜੀ ਕੁਆਲਿਟੀ ਵਾਲਾ ਚਾਲ ਚੂਲ ਦਿਖਾ ਦੇ।
ਹੂੰ ਸਹੀ ਗੱਲ ਆ, ਇੱਕ ਨੰਬਰ ਤੋਰਾ ਆ ਗਿਆ ਨਾ।
ਜੇ ਕਿੰਨੇ ਆਨਲਾਈਨ ਮੰਗਾਉਣੀ ਆ, ਭੂਰ ਛਰਲੇ ਦੀ ਗਾਰੰਟੀ ਹੋਊਗੀ। ਅਗਲੇ ਦੇ ਘਰੇ ਇੱਕ ਦਿਨ ਦੀ ਚੈੱਕ ਦੀ ਗਾਰੰਟੀ, ਵਾਲਾ ਜਾ ਕੇ ਆਦੇ ਘਰੇ ਕਰਾ ਲੇ।
ਠੀਕ ਆ, ਠੀਕ ਹੈ ਬਾਈ।
ਹਾਂ,
ਤੇ ਬਾਕੀ ਨਾ ਯਾਰ ਜੇ ਗੱਲ ਕਰੀਏ, ਨਿਖਾਰ ਵਾਲਾ ਨਾ ਸਰੀਰ ਤੇ,
ਬਾਹਲਾ ਬਾਈ ਕੁਆਲਿਟੀ ਸ਼ਾਈਨਿੰਗ ਦਿਖਾ ਦਿਆਂ ਬੱਚੀ ਦੀ, ਮੂੰਹੋਂ ਬੋਲਦੀ ਆ।
ਐ ਕਹਿੰਦੀ ਨਾ ਇੱਕ ਤਰ੍ਹਾਂ ਦੀ, ਜਿਵੇਂ ਆਪਾਂ ਕਹਿੰਦੇ ਚੀਜ਼ ਲਸ਼ਕਾ ਮਾਰਦੀ ਅੱਖਾਂ 'ਚ ਪੈਂਦੀ ਆ, ਉਸ ਤਰ੍ਹਾਂ ਦੀ ਆ ਗਈ ਕਰਮ ਵਾਲੀ।
ਬਾਕੀ ਆ ਨਾੜਾਂ ਨੂੜਾਂ ਦਿਖਾ ਦੇ ਬਾਈ, ਦੇਖ।
ਲੈ ਚੈੱਕ ਕਰੋ ਬਾਈ, ਨਾੜਾਂ ਨੂੜਾਂ ਬਾਹਲੀਆਂ ਚੰਗੀਆਂ ਹਨਾ, ਬਾਹਲੀਆਂ ਸਾਫ ਸੁਥਰੀਆਂ ਨਾੜਾਂ ਹਵਾਨੇ ਤੇ ਕਰਮ ਵਾਲੀ, ਸੋਹਣੇ ਰੰਗ ਦੀ।
ਹਾਂ ਹਾਂ, ਕੁਆਲਿਟੀ ਵਾਲੀ ਆ ਬਾਈ ਯਾਰ।
ਸਹੀ ਗੱਲ ਹੈ। ਲੈ ਤੋਰਾ ਤਾਰਾ ਦੇਖੋ, ਘੋੜੀ ਵਾਂਗੂ ਤੁਰਦੀ ਆ ਕਰਮ ਵਾਲੀ। ਤੇ ਬਾਈ ਮੁੱਲ ਵੀ ਬਾਈ ਨੇ ਬਾਈ ਜਮਾ ਜਿਹੜਾ ਰੱਖਿਆ ਨਾ ਖਿੱਚ ਕੇ ਰੱਖਿਆ, ਕਿਉਂਕਿ ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਕਰਾਈ ਚੱਲੋ ਭਾਵੇਂ ਸੱਠ ਤੇ ਭਾਵੇਂ ਕਰਾਈ ਚੱਲੋ ਪੈਂਹਠ, ਕਿ ਨਹੀਂ ਬਾਈ?
ਹਾਂ ਬਾਈ ਯਾਰ, ਇਹ ਜੀ ਮੰਨ ਲਾ ਵੀ ਚਾਰ ਮਹੀਨਿਆਂ ਦਾ ਮੁੱਲ ਮੋੜਨਾ ਪੰਜ ਮਹੀਨੇ ਨੇ, ਠੀਕ ਆ, ਮੂਹਰੇ ਸੱਤਰ ਹਜ਼ਾਰ ਦੀ ਫੇਰ
ਪਰ ਪਚਵੰਜਾ ਹਜ਼ਾਰ ਰੁਪਏ ਦਾ ਤੁਹਾਨੂੰ। ਹੂੰ ਸਹੀ ਗੱਲ ਆ ਬਾਈ।
ਹੈਂ।
ਹੂੰ ਕਿਉਂਕਿ ਸਮਾਈ ਚ ਚੰਗੀ ਤਰ੍ਹਾਂ ਤਿਆਰ ਹੋਣ ਵਾਲੀ ਆ ਨਾ।
ਹਾਂ, ਚੰਗੀ ਸਮੀ ਵੀ ਐ ਨੀ ਵੇਲੇ
ਸਹੀ ਗੱਲ ਆ। ਲੈ ਕਿਆ ਬਾਤ ਆ ਬਾਈ।
ਆ ਨਾੜਾ ਨੂੜਾ ਦਿਖਾ ਦੇਖ ਲੈ।
ਤੇ ਧਾਰਾਂ ਮਾਰੋਗੇ ਬਾਈ?
ਹਾਂ, ਧਾਰਾ ਮਾਰ ਦਾਂਗੇ ਬਾਈ, ਕਿਹੜਾ ਕੁਛ ਕਹਿੰਦੀ ਆ, ਧਾਰਾ ਮਾਰ।
ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ, ਕੋਈ ਚੱਕਰ ਹੀ ਨਹੀਂਗਾ ਕਰਮਾਂ ਨੂੰ, ਠੰਡੀ ਠੰਡੀ ਆ ਗਈ ਫੁੱਲ।
ਕੋਈ ਦਿੱਕਤ ਹੀ ਨਹੀਂ ਬਾਈ ਹੁੰਦਾ, ਕੋਈ ਚਾਟ ਪਾਉਣਾ ਪਾ, ਨਹੀਂ ਪਾਉਣਾ ਨਾ ਪਾ ਲੈ, ਕੋਈ ਦਿੱਕਤ ਹੀ ਨਹੀਂ ਇਹਨੂੰ।
ਠੀਕ ਹੈ ਬਾਈ। ਨਾਲੇ ਖਾਸੀਅਤ ਹੋਰ ਵੀ ਆ ਬਾਈ, ਗਰਮੀਆਂ ਦਾ ਤੋਹਫਾ ਆ ਗਈ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਕਿ ਨਹੀਂ ਬਾਈ?
ਨਾ ਬਾਈ, ਇਹਨੇ ਕੁਛ ਵੀ ਨਹੀਂ ਮੰਨਣਾ,
ਹੂੰ ਦੋਵੇਂ ਮੌਸਮਾਂ 'ਚ ਮੇਨਟੇਨ ਕਰਨ ਵਾਲੀ ਆ ਕਰਮਾਂ ਨੇ।
ਨਾ ਗਰਮੀ ਨਾ ਠੰਡ, ਇਹਨੇ ਕੁਛ ਨਹੀਂ ਮੰਨਣਾ।
ਸਹੀ ਗੱਲ ਆ। ਬੜਾ ਚੰਗਾ ਚੋਣ ਚਵਾ ਹਨਾ, ਕਿਆ ਬਾਤ।
ਬਾਹਲਾ ਚੰਗਾ। ਥੱਲੇ ਦੇ ਭੂਰ ਸ਼ਰਲਾ ਗੰਢ ਨਾੜ ਦੀ ਗਾਰੰਟੀ ਹੋਊਗੀ ਬਾਈ।
ਲੈ ਬਾਕੀ ਚਵਾਈ ਅਸਲ ਦੱਸਦੀ ਆ ਨਾ, ਖੜਕੇ ਵਾਲੀ ਚਵਾਈ ਆ ਪੂਰੀ।
ਹਾਂ ਲੈ ਲੈ, ਠੰਡੀ ਦਾ ਯਾਰ ਲੈ,
ਸਹੀ ਗੱਲ ਆ। ਠੰਡੀ ਠੰਡੀ ਫੁੱਲ ਆ ਕਰਮ ਵਾਲੀ। ਲੈ
ਬਿਨ ਨਿਆਣੇ ਦੇ ਧਾਰਾ ਮਾਰ ਦਿੰਦਾ।
ਹੂੰ ਕੁਛ ਨਹੀਂ ਕਹਿਣਾ ਹਨਾ।
ਮੈਂ ਕਿਹਾ ਬਾਈ ਯਾਰ ਉਹ ਤਾਂ ਚੀਜ਼ ਹੀ ਨਹੀਂ, ਬਾਕੀ ਤੈਨੂੰ ਪਤਾ ਆਪਾਂ ਉਹ ਚੀਜ਼ ਤਾਂ ਲੈਂਦੇ ਹੀ ਨਹੀਂ। ਤੂੰ ਹੁਣ ਪਹਿਲੀ ਵੀਡੀਓ ਤਾਂ ਪਾਈ ਨਹੀਂ ਕੋਈ, ਚਾਰ ਸਾਲ ਹੋ ਗਏ ਵੀਡੀਓ ਪਾਉਂਦੇ ਨੂੰ, ਆਪਾਂ ਕਿਸੇ ਗੱਲ ਦਾ ਲਾਂਭਾ ਤਾਂ ਦੱਸ ਹੈਂ।
ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ। ਲੈ ਕਿਆ ਬਾਤ। ਬਾਕੀ ਕਹਿਣਾ ਕਰਮ ਵਾਲੇ ਨੇ ਕੁਛ ਨਹੀਂ ਲਿਆ, ਨਿਆਣਾ ਲਾਓ।
ਨਹੀਂ ਨਹੀਂ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਸਹੀ ਗੱਲ ਆ ਬਾਈ। ਤੇ ਦੋ ਨੰਬਰ ਤੇ ਬਾਈ ਕਿਹੜਾ ਸੂਆ?
ਇਹ ਬਾਈ ਵੀਹ ਤੋਂ ਪੱਚੀ ਦਿਨ ਦਾ ਸੂਆ ਗਾ, ਬੱਚਾ ਮਰਿਆ ਵਾ, ਦੂਜਾ ਸੂਆ ਰੇ ਨਾਲ।
ਹੂੰ ਠੀਕ ਆ।
ਹਾਂ, ਠੰਡੀ ਮਿੱਠੀ ਵੀ ਬਥੇਰੀ ਆ, ਕੋਈ ਦਿੱਕਤ ਨਹੀਂ।
ਤੇ ਕਿੰਨਾ ਦੁੱਧ ਬਾਈ ਇਹਦਾ?
ਨਿਆਣਾ ਪਾ ਬਾਈ, ਦੁੱਧ ਚੌਦਾਂ ਵਾਲਾ ਤੇਰਾ ਮੰਨ ਲੈ।
ਠੀਕ ਆ।
ਹਾਂ ਲੈ, ਕੋਈ ਦਿੱਕਤ ਨਹੀਂ ਨੂੰ।
ਬਾਕੀ ਠੰਡੀ ਦੇਖੋ ਯਾਰ ਹਨਾ, ਕਿਆ ਬਾਤ।
ਹਾਂ ਬਾਈ, ਬੱਚਾ ਨਾ ਫਿਰ ਤਾਂ ਪੱਚੀ ਪੈਂਹਠ ਸੱਤਰ ਹਜ਼ਾਰ ਦੀ ਸੀ, ਪਰ ਆਪਾਂ ਕੰਮ ਨਹੀਂ ਕਰਨਾ, ਆਪਾਂ ਹੀ ਦੇ ਦਾਂਗੇ।
ਹੂੰ
ਜਿਹਨੇ ਦੁੱਧ ਪੀਣਾ ਬਾਈ ਉਹਨੂੰ ਬੱਚਾ ਕਰਨਾ ਕੀ ਆ ਕਿਸੇ ਨੇ ਹੈਂ।
ਠੀਕ ਹੈ ਬਾਈ। ਹੂੰ ਬਾਕੀ ਮੇਨ ਗੱਲ ਯਾਰ ਲੇਵਾ ਵਾਲਾ ਮੂਰ ਨੂੰ ਬਹੁਤ ਆ ਹਨਾ, ਗਿੱਠ ਪੈਂਦੀ ਆ ਅਸਲ ਵਿੱਚ ਹਨਾ। ਸਹੀ ਗੱਲ ਆ।
ਬਾਕੀ ਧਾਰਾਂ ਪਹਿਲਾਂ ਵੀ ਦਿਖਾਈ ਦੇ ਨੰਬਰ ਤੋੜ ਦਿਆਂਗੇ।
ਹੂੰ ਲੈ ਬਾਈ ਐਂ ਵਹਿ ਗਿਆ, ਕੋਈ ਦਿੱਕਤ ਹੀ ਨਹੀਂ ਹਨਾ।
ਲੈ ਕੁਛ ਵੀ ਨਹੀਂ ਕਰਿਆ ਬਾਈ, ਨਾ ਨਿਆਣਾ ਪਾਇਆ ਨਾ ਆਪਾਂ ਕੁਛ।
ਸਹੀ ਗੱਲ ਆ, ਕੋਈ ਨਾ ਨਿਆਣਾ ਨਹੀਂ ਲਾਇਆ, ਕੋਈ ਚਾਟ ਨਹੀਂ ਪਾਇਆ ਮੂਹਰੇ, ਮੌਜ ਨਾਲ ਸਿੱਧਾ ਬਹਿ ਗਿਆ।
ਮੈਂ ਕਿਹਾ ਬਾਈ ਯਾਰ ਦਿੱਕਤ ਹੀ ਨਹੀਂ ਕੋਈ ਇਹੋ ਜਿਹੀ ਤਾਂ ਬੱਚੀ ਨਹੀਂ ਯਾਰ। ਨਾ ਆਪਾਂ ਤੈਨੂੰ ਕਹਿਣਾ ਵੀ ਗਰਮ ਪਸ਼ੂ ਤਾਂ ਆਪਾਂ ਲੈਣੇ ਹੀ ਨਹੀਂ ਬਾਈ ਯਾਰ।
ਸਹੀ ਗੱਲ। ਹੂੰ ਬਾਕੀ ਹਵਾਨਾ ਕਹਿ ਦਿਆ ਮੈਨੂੰ ਵੀ ਲੱਗਿਆ ਹਨਾ।
ਲੈ ਹਾਂ ਲੈ ਦਿਖਾ ਲੈ, ਲੈ ਇਧਰੋਂ ਫੇਰ ਮਾਰ ਦਿੰਨੇ ਆ।
ਸਹੀ ਗੱਲ ਆ। ਲੈ ਕਿਆ ਬਾਤ ਆ ਯਾਰ, ਇੰਨੀ ਠੰਡੀ ਸੀ ਲਾ ਨਾ, ਦੋਵੇਂ ਪਾਸੇ ਬਹਿ ਗਿਆ ਬਾਈ, ਕਦੇ ਇੱਧਰ ਬਹਿ ਗਿਆ ਕਦੇ ਉੱਧਰ ਬਹਿ ਗਿਆ, ਕੋਈ ਕਰਮ ਵਾਲੇ ਨੂੰ ਦੇਖ ਅਸਲ ਵਿੱਚ ਇਹਨੂੰ ਬਰਫ ਵਰਗੀ ਮੰਨ ਕੇ ਆ ਜਾਓ।
ਹਾਂ, ਕੋਈ ਦਿੱਕਤ ਹੀ ਨਹੀਂ ਬਾਈ ਯਾਰ। ਲੈ ਹਾਂ ਲੈ, ਬਾਕੀ ਲੇਵਾ ਦਿਖਾ ਮਗਰੋਂ ਕੁਆਲਿਟੀ ਲੇਵੇ ਦੀ।
ਹੂੰ ਸਹੀ ਗੱਲ ਆ, ਕੁਆਲਿਟੀ ਵਾਲਾ ਡਰਾ ਫਿਕਸ ਟਾਇਰ ਲੇਵਾ ਆ ਗਿਆ।
ਹਾਂ
ਖੋਲਿਓ ਬਾਈ, ਤੋਰਿਓ।
ਬਾਈ ਬੱਚਾ ਆਉਂਦਾ ਫਿਰਦਾ ਪੈਂਹਠ ਸੱਤਰ ਹਜ਼ਾਰ ਦੀ ਬੱਚੀ ਸੀ ਯਾਰ, ਵਜਨ ਫੁੱਲ ਬਾਈ,
ਬਾਕੀ ਵਜਨ ਬਹੁਤ ਆ, ਬਾਕੀ ਵਜਨ ਬਹੁਤ ਆ ਹਨਾ। ਸਹੀ ਗੱਲ ਆ, ਲਿੱਸੀ ਨਹੀਂ ਬਾਈ ਕਿਸੇ ਪੱਖ ਤੋਂ, ਸਮੀ ਭਲੀ ਆ, ਨਰੋਈ ਨਿੱਗਰ ਕਰਮ ਵਾਲੀ ਫੁੱਲ ਆ।
ਸੰਭੀ ਪਲੀ ਬਥੇਰੀ ਆ
ਤੇ ਬਾਈ ਮੁੱਲ ਤਾਂ ਨਹੀਂ ਵਾਲਾ ਹੋਣਾ ਫਿਰ ਇਹਦਾ?
ਬਾਈ। ਮੁੱਲ ਹੋਊਗਾ ਜਾਇਜ਼ ਹੀ, ਪਰ ਬੰਦਾ ਘਟਾਉਣ ਵਧਾਉਣ ਚੱਕਰਾਂ ਚ ਨਾ ਪੈ ਜੇ। ਪਰ
ਕਿੰਨਾ ਰਹੂਗਾ
ਇਹ ਛਿਆਲੀ ਹਜ਼ਾਰ ਦੀ ਬੱਚੀ ਦੇਣੀ ਆ।
ਟੋਟਲੀ?
ਹਾਂ ਦੇਖ, ਐ ਨਹੀਂ ਮਸਤੀਆਂ ਕਰਦੀ ਆ
ਚੱਕੋ ਬਾਈ, ਮਸਤੀ ਕਰਦੀ ਫਿਰਦੀ ਆ। ਹੂੰ, ਛਿਆਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਇਹ ਵੈੜ ਦੇ ਦਿਆਂਗੇ ਬਾਈ। ਮੁੱਲ ਬਾਈ ਅੱਗੇ ਵੀ ਬਾਈ ਖਿੱਚ ਕੇ ਕਰਦਾ, ਲੈਣ ਦੇਣ ਮੁੱਲ ਹੀ ਕਰਦਾ, ਤੇ ਮੁੱਲ ਬਾਈ ਨੇ ਅੱਜ ਵੀ।
ਬਾਈ। ਜਦੋਂ ਵੀ ਕਿਸੇ ਨੇ ਚੀਜ਼ ਲੈਣੀ ਆ, ਉਹਦੀ ਨਿਰਖ ਪਰਖ ਕੇ ਲਓ ਵੀਰੇ, ਚਾਹੇ ਕੋਈ ਭੈਣ ਭਾਈ ਚਾਚਾ ਤਾਇਆ ਉਹਦਾ ਨਾਲ ਲਿਆਵੇ ਬੰਦਾ, ਆਪਦੀ ਨਿਰਖ ਪਰਖ ਕੇ ਲੈ ਕੇ ਜਾਓ, ਆਪਣੇ ਮੁੱਲ ਲਈਆਂ ਹੁੰਦਾ।
ਹੂੰ ਹੂੰ ਸਹੀ ਗੱਲ ਆ ਬਾਈ। ਲੈ ਹੂੰ, ਕਿਆ ਬਾਤ,
ਕੋਈ ਵੀ ਚੀਜ਼ ਲੈਣੀ ਆ, ਪਤਾ ਕਹਿੰਦੇ ਪੈਸੇ ਲਾਉਣੇ ਆ, ਕੋਲੇ ਆਓ, ਨਿਰਖ ਪਰਖ ਕੇ ਲੈ ਕੇ ਜਾਓ।
ਸਹੀ ਗੱਲ ਆ ਬਾਈ।
ਹੈਂ,
ਹੂੰ, ਤੇ ਬਾਈ ਅੱਗੇ ਫਿਰ ਤਿੰਨ ਨੰਬਰ ਤੇ ਦੱਸ।
ਟੌਪ ਦਾ ਨਗੀਨਾ ਹੀ ਆ ਬਾਈ।
ਹੂੰ, ਕਿੰਨੀ ਕੁ ਉਮਰ ਦਾ ਬੱਚਾ ਆ ਗਿਆ ਬਾਈ
ਇਹ ਬਾਈ ਸੱਤ ਮਹੀਨੇ ਦਾ ਬੱਚਾ, ਟੋਟਲੀ ਸੱਤ ਮਹੀਨੇ ਦਾ।
ਟੋਟਲੀ?
ਥੱਲੇ ਝੋਲੀ ਝਾਲੀ ਦਿਖਾ ਦੇ ਬੱਚੇ ਦੇ ਨੇੜੇ ਹੋ ਕੇ,
ਬਾਈ ਕੱਦ ਤਾਂ ਮੈਂ ਕਹਿੰਦਾ ਟੀਕਾ ਲੈਣ ਤੇ ਜਮਾ ਤਿਆਰ ਹੋਈ ਖੜੀ ਆ ਨਾ।
ਕਾਵਲਾ ਬਾਈ। ਥੱਲੇ ਬੱਚੇ ਦੀ ਝੋਲੀ ਦਿਖਾ ਪਹਿਲਾਂ, ਜਿਵੇਂ ਗੱਬਣ ਨਹੀਂ ਹੁੰਦੀ।
ਲੈ ਸਹੀ ਗੱਲ ਆ ਹਨਾ, ਜਿਵੇਂ ਗੱਭਣ ਹੋਵੇ ਤਿੰਨ ਚਾਰ ਮਹੀਨਿਆਂ ਦੀ, ਇਸ ਤਰ੍ਹਾਂ ਦੀ ਝੋਲੀ ਆ ਕਰਮ ਵਾਲੀ ਦੀ।
ਹਾਂ, ਬੂਥੀ ਬਾਥੀ ਦਿਖਾ ਦੇ ਬੱਚੇ ਦੀ
ਸਹੀ ਗੱਲ ਆ। ਬਾਕੀ ਜੇ ਹੁਣ ਸੱਤ ਮਹੀਨਿਆਂ ਦਾ ਕੱਦ ਐਡਾ ਕੰਮ, ਮੈਨੂੰ ਲੱਗਦਾ ਵੀ ਇਹਨੇ ਕਿਤੇ ਜਾ ਕੇ ਹੂੰ, ਲੈ ਦੇਖੋ ਬਾਈ ਬੋਦੀ ਬਾਦੀ ਕੁਆਲਿਟੀ ਬੱਚੇ ਦੀ, ਬੜਾ ਚਮਕ ਵਾਲਾ ਬੱਚਾ ਨਾ।
ਬਾਈ। ਦੋ ਲੱਖ ਵਾਲੀ ਬੈੜ ਬਣਨਾ, ਦੋ ਲੱਖ ਵਾਲੀ। ਲੈ ਬੜਾ ਚਮਕ ਵਾਲਾ ਬਾਈ, ਕੁਆਲਿਟੀ ਵਾਲਾ ਬੱਚਾ ਯਾਰ, ਸ਼ਹਿਰ ਦਾ ਯਾਰ, ਸ਼ਹਿਰ ਦਾ ਮਿਲਦੀ ਨਹੀਂ ਬਾਈ।
ਹੂੰ, ਸਹੀ ਗੱਲ ਆ, ਬਹੁਤ ਘੱਟ ਮਿਲਦੀ ਆ ਅਸਲ ਵਿੱਚ, ਖੁੱਲਾ ਛੱਡਣ ਵਾਲਾ ਪੂਰਾ ਹਨਾ।
ਹਾਂ ਆਇਆ ਬਾਈ, ਖੁੱਲੀ ਆਈ ਵੀ ਆ, ਫਾਰਮ ਚ ਆਈ ਵੀ ਆ, ਇਹ ਤਾਂ ਹੀ ਕਰਦੀ ਆ,
ਠੀਕ ਹੈ ਬਾਈ, ਠੀਕ ਆ, ਖੁੱਲੀ ਆਈ ਆ ਬਾਈ ਕਹਿੰਦਾ, ਥੋੜੀ ਹਲਕਤ ਕਰਦੀ ਆ ਹਨਾ।
ਖੁੱਲੀ ਆਈ ਵੀ ਆ ਮੂਹਰੀ। ਹੁਣ ਆਪਾਂ ਪਾਈ ਨਹੀਂ ਆਪਾਂ ਇਹਦੇ ਪਾਤਾ ਵਿਚਾਰੀ ਦੇ, ਹੁਣ ਆਪਾਂ ਬੰਨ ਲਈ, ਖੁੱਲੀ ਸੀ।
ਹੂੰ, ਬਾਕੀ ਦੇਖੋ ਬਾਈ ਬੱਚੇ ਦੀ ਕੁਆਲਿਟੀ, ਮਸਤੀ ਕਰਦੀ ਆ ਪੂਰੀ ਹਨਾ।
ਦੇ ਲੈ ਹਾਂ, ਖੁੱਲੀ ਆਈ ਵੀ ਆ ਬਾਈ।
ਅਸਲ ਵਿੱਚ ਜਿਹੜਾ ਲੈ ਕੇ ਖੁੱਲੀ ਛੱਡ ਲਿਓ ਜਾਣ ਸਾਰ ਕਿ ਨਹੀਂ।
ਬਾਈ ਇਹਨੇ ਤਿੰਨਾਂ ਮਹੀਨਿਆਂ ਨੂੰ ਟੀਕਾ ਲੈ ਲੈਣਾ ਤੇ ਦੋ ਡੂਢ ਲੱਖ ਕਿਧਰੇ ਗਿਆ ਹੀ ਨਹੀਂ।
ਹੂੰ, ਸਹੀ ਗੱਲ ਆ। ਕਿਆ ਬਾਤ ਆ ਬਾਈ, ਲੈ ਕੁਆਲਿਟੀ ਦੇਖੋ, ਘਰੇ ਰੱਖਣੀ ਆ ਤਾਂ ਵੀ।
ਪਰ ਇੱਕ ਗੱਲ ਆ ਬਾਈ, ਐਂ ਤਾਂ ਹੈ ਨਹੀਂ ਮਿਲੂਗੀ ਤਾਂ ਰੁਪਈਏ ਲਾ ਕੇ ਚੀਜ਼, ਆਪਾਂ ਵੀ ਰੁਪਈਏ ਲਾ ਕੇ ਲਈ ਆ, ਮੂਹਰੇ ਰੁਪਈਏ ਭਰ ਕੇ ਲਈ ਆ।
ਹੂੰ, ਠੀਕ ਆ।
ਹਾਂ, ਐਂ ਕੋਈ ਟੁੱਟੀ ਭੱਜੀ ਕਰਕੇ ਨਾ ਬੱਚੀ ਨੂੰ ਕੋਈ ਫੋਨ ਲਾਵੇ,
ਤੇ ਮੁੱਲ ਫਿਰ ਇਹਦਾ ਬਾਈ ਕੀ ਰਹੂ ਲੈਣ ਦੇਣ?
ਮੁੱਲ ਇਹਦਾ ਫੋਨ ਤੇ ਕਰ ਲਾਂਗੇ, ਕਰਾਂਗੇ ਜਾਇਜ਼ ਜਮਾ ਕਰਾਂਗੇ ਬਾਈ।
ਜਾਇਜ਼ ਰਹੂ ਜਮਾ, ਪਰ ਹੋਊਗਾ ਜਿਸ ਹਿਸਾਬ ਨਾਲ ਬੱਚੀ ਆ।
ਜਿਹਨੇ ਲੈਣੀ ਆ ਫੋਨ ਉਹੀ ਲਾਵੇ ਵੀਰ ਬਣੇ, ਵਿੱਚ ਸਵਾਦ ਵਾਲੇ ਹੁੰਦੇ ਆ।
ਠੀਕ ਆ। ਹੂੰ,
ਬੱਚੀ ਦੇ ਰੁਪਈਏ ਭਰਨੇ ਪੈਣਗੇ, ਆਪਾਂ ਹੀ ਭਰ ਕੇ ਆਏ ਆ।
ਠੀਕ ਹੈ ਬਾਈ, ਕਿਉਂਕਿ ਜਿਹੀ ਜੀ ਚੀਜ਼ ਆ ਉਹ ਜਿਹਾ ਪੈਸਾ ਹੈ ਨਾ।
ਹਾਂ, ਉਹੋ ਜਿਹਾ ਮੁੱਲ ਬਾਈ।
ਸਹੀ ਗੱਲ ਆ ਬਾਈ, ਜਿਹੀ ਜੀ ਚੀਜ਼ ਆ ਉਹ ਜਿਹਾ ਪੈਸਾ, ਕਿਉਂਕਿ ਬਾਈ ਤੁਸੀਂ ਵੀ ਦੇਖ ਲਓਗੇ ਵੀ ਜਿਹੀ ਜਿਹੀ ਜਾਤ ਕੁਆਲਿਟੀ ਹੈ, ਜਿਹੀ ਜਿਹੀ ਇਹਦੀ ਬਰੀਡ ਆ, ਉਹ ਜਿਹਾ ਇਹਦਾ ਪੈਸਾ ਵੀ।
ਹਾਂ, ਮੈਂ ਤੈਨੂੰ ਕਹਿੰਦਾ ਵੀ ਝੋਲੀ ਥੱਲਿਓਂ ਐ ਲੱਗਦਾ ਗੱਭਣ ਹੁੰਦੀ ਚਾਰ ਮਹੀਨੇ ਬੱਚੀ।
ਸਹੀ ਗੱਲ ਆ ਬਾਈ, ਝੋਲੀ ਝਾਲੀ ਨਾ ਬੱਚੇ ਦੀ ਇੱਕ ਨੰਬਰ।
ਛੱਤੀ ਕਿਲੋ ਦਾ ਰਿਕਾਰਡ ਆ ਭਲੂਣ ਦਾ ਦੀ ਮਾਂ ਦਾ
ਤੇ ਬਾਈ ਆਪ ਇਹ ਕਿਹੜੇ ਸੀਮਨ ਦੀ ਕੁਛ ਪਤਾ ਆਪਾਂ ਨੂੰ?
ਬਾਈ। ਸੀਮਨ ਦਾ ਕੋਈ ਨਹੀਂ ਪਤਾ, ਐਵੇਂ ਆਪਾਂ ਗੱਪ ਮਾਰੀ ਆ, ਹੈ ਚੰਗੇ ਸੀਮਨ ਦੀ, ਪਤਾ ਨਹੀਂ ਆਪਾਂ ਨੂੰ, ਪੁੱਛਿਆ ਨਹੀਂ ਆਪਾਂ ਬੰਦੇ ਨੂੰ।
ਹੂੰ
ਫਾਰਮ ਵਾਲਾ ਬਈ ਮਾੜਾ ਸੀਮਨ ਭਰਾਉਂਦਾ ਹੀ ਨਹੀਂ ਹੁੰਦਾ ਹੈ।
ਹੂੰ, ਸਹੀ ਗੱਲ ਆ ਬਾਈ।
ਹਾਂ
ਤੇ ਮੁੱਲ ਤਾਂ ਬਾਈ ਨੇ ਬਾਈ ਅੱਗੇ ਵੀ ਵਾਜਬ ਹੁੰਦੇ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ, ਪਰ ਬਾਈ ਕਿਉਂਕਿ ਚੰਗਾ ਮੁੱਲ ਹੀ ਮੇਰਾ ਭਰਿਆ ਵਾ ਤੇ ਚੰਗਾ ਹੀ ਭਰਾਊਗਾ ਹਨਾ।
ਹਾਂ ਹਾਂ
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ
ਬਾਈ, ਹੈ ਵੀ ਦੋ ਲੱਖ ਦੀ ਐਫ ਡੀ ਕਰਾ ਲੂ ਅੱਜ ਕੋਈ, ਦੋ ਲੱਖ ਦੀ ਐਫ ਡੀ ਆ ਸਾਲ ਨੂੰ।
ਹੂੰ, ਕਿਉਂਕਿ ਵਾਧੇ ਵਾਲੀ ਚੀਜ਼ ਆ ਹਨਾ।
ਹਾਂ
ਸਹੀ ਗੱਲ ਆ ਬਾਈ।
ਗਾਂ ਦੇ ਬਰਾਬਰ ਆ ਬਈ ਯਾਰ।
ਹੂੰ ਸਹੀ ਗੱਲ ਆ, ਜਿਵੇਂ ਹਜੇ ਬੱਚਾ ਹੀ ਆ।
ਆ ਬੈੜ ਦੇ ਬਰਾਬਰ ਖੜੀ ਆ। ਦਿਖਾ ਦੇ, ਜਮਾਂ ਬਰਾਬਰ ਆ ਇਹਦੇ ਨਾਲੇ ਸੱਤ ਮਹੀਨਿਆਂ ਦਾ ਬੱਚਾ ਹਜੇ।
ਲੈ ਇਧਰੋਂ ਦੇਖ। ਸਹੀ ਗੱਲ ਆ, ਜਿਵੇਂ ਬੱਚਾ ਹੀ ਆ ਹਜੇ, ਬਹੁਤ ਲੰਮਾ ਆ ਗਿਆ ਨਾ।
ਹਾਂ।
ਸਹੀ ਗੱਲ ਆ। ਜੇ ਕਿਸੇ ਵੀ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।